ਹਾਂਜੀ।
ਸਰ, ਅੱਜ ਪੇਸ਼ ਕੀਤਾ ਗਿਆ ਰਜੀਵ ਰਾਜਾ ਨੂੰ। ਸਰ, ਕੀ ਮਾਮਲੇ ਦੇ ਵਿੱਚ ਸਰ ਅਰੈਸਟ ਕੀਤਾ ਸਰ?
ਜੀ, ਅੱਜ ਅ, ਸਾਡੇ ਇੱਕ ਕੇਸ ਦੇ ਵਿੱਚ ਐਕਸਟੋਰਸ਼ਨ ਕੇਸ ਸੀਗਾ ਜੀ, ਤੇ ਸ਼ਹਿਰ ਦੇ ਕਾਰੋਬਾਰੀ ਨੂੰ ਐਕਸਟੋਰਸ਼ਨ ਕਾਲ ਆਈ ਸੀਗੀ, ਜਿਸ ਦੇ ਚੱਲਦਿਆਂ ਤਿੰਨ ਦੋਸ਼ੀ ਪਹਿਲਾਂ ਅਰੈਸਟ ਕੀਤੇ ਗਏ ਸੀਗੇ ਜੀ। ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਅਕਿਊਜ਼, ਫੋਰਥ ਅਕਿਊਜ਼ਡ ਅਰੈਸਟ ਕੀਤਾ ਗਿਆ ਸੀਗਾ, ਤੇ ਜਿਨ੍ਹਾਂ ਨੂੰ ਹੁਣ ਇਸ ਵੇਲੇ ਅ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਤੇ ਪੁਲਿਸ ਵੱਲੋਂ ਰਿਮਾਂਡ ਦੀ ਐਪਲੀਕੇਸ਼ਨ ਲਗਾਈ ਗਈ ਹੈ, ਜਿਹੜੀ ਐਪਲੀਕੇਸ਼ਨ ਹਜੇ ਮਾਨਯੋਗ ਅਦਾਲਤ ਦੀ ਕੰਸੀਡਰੇਸ਼ਨ ਵਿੱਚ ਹੈ ਤੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ, ਇਹ ਹੁਣੇ ਕਲੀਅਰ ਹੋ ਜਾਏਗਾ ਥੋੜੀ ਦੇਰ ਤੱਕ।
ਸਰ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
ਅ, ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ ਜੀ। ਬਾਕੀ ਇਹ ਡਿਸਕ੍ਰੈਸ਼ਨ ਆ ਜੀ ਮਾਨਯੋਗ ਅਦਾਲਤ ਦੀ ਵੀ ਉਹਨਾਂ ਨੂੰ ਕਿੰਨਾ ਰੈਲੇਵੈਂਟ ਲੱਗਦਾ ਹੈਗਾ, ਉਸ ਹਿਸਾਬ ਨਾਲ ਮਿਲ ਜਾਏਗਾ।
ਕਿਹੜੇ ਕਿਹੜੇ ਅਕਿਊਜ਼ਡ, ਨਾਮ ਕੀ ਹੈ ਉਹਨਾਂ ਦੇ?
ਨਾਮ ਨਾਮ ਤਾਂ ਜੀ ਹੁਣ ਪਬਲਿਸਾਈਜ਼ਡ ਹੈਗੀ ਹੈ ਜੀ। ਇੱਕ ਰੋਹਨ ਹੈਗਾ ਜੀ, ਬਾਕੀ ਦੋ ਤਿੰਨ ਹੋਰ ਅਕਿਊਜ਼ਡ ਹੈਗੇ ਆ, ਡਾਇਰੈਕਟਲੀ ਮੇਰੇ ਮਾਈਂਡ 'ਚ ਨਹੀਂ ਹੈਗੇ ਨਾਮ, ਤੇ ਉਹ ਤੁਸੀਂ ਪੁਲਿਸ ਸਟੇਸ਼ਨ ਤੋਂ ਪਤਾ ਕਰ ਲੈਣਾ।
ਸਰ, ਇਹ ਲੋਕਲ ਹੈ ਸਾਰੇ ਕਿ ਬਾਹਰਲੇ ਆ? ਕੌਣ ਕਿੱਥੋਂ ਕਿੱਥੋਂ ਅਰੈਸਟ?
ਅਲੱਗ-ਅਲੱਗ ਜਗ੍ਹਾ ਦੇ ਹੈਗੇ ਆ ਜੀ। ਦੋ ਪਹਿਲਾਂ ਅਰੈਸਟ ਹੋਏ ਸੀਗੇ, ਫਿਰ ਤੀਸਰਾ ਪਰਸਨ ਹੋਇਆ ਸੀਗਾ, ਫਿਰ ਫੋਰਥ ਅਕਿਊਜ਼ਡ ਅਰੈਸਟ ਹੋਇਆ ਸੀਗਾ ਜੀ।
ਸਰ, ਕਿਸ ਤਰੀਕੇ ਨਾਲ ਵਾਰਦਾਤ ਹੋਈ?
ਸਰ, ਕਿਸ ਤਰ੍ਹਾਂ ਇਹ ਸਾਰਾ
ਐਕਸਟੋਰਸ਼ਨ ਐਕਸਟੋਰਸ਼ਨ ਕਾਲ ਸੀਗੀ ਜੀ। ਅ, ਸ਼ਹਿਰ ਦੇ ਵਪਾਰੀ ਨੂੰ ਕਿਸੇ ਨੂੰ ਐਕਸਟੋਰਸ਼ਨ ਕਾਲ ਸੀਗੀ। ਪਹਿਲਾਂ ਤੀਹ ਲੱਖ ਦੀ ਡਿਮਾਂਡ ਕੀਤੀ ਗਈ ਸੀਗੀ, ਫਿਰ ਪੁਲਿਸ ਪਾਰਟੀ ਦੀ ਹੈਲਪ ਦੇ ਨਾਲ ਫਿਰ ਅਕਿਊਜ਼ਡ ਜਿਹੜੇ ਹੈਗੇ ਆ ਨੈਬ ਕੀਤੇ ਗਏ ਸੀਗੇ ਤੇ ਆਪਰੇਸ਼ਨ ਪੁਲਿਸ ਵੱਲੋਂ ਕੰਡਕਟ ਕੀਤਾ ਗਿਆ ਸੀਗਾ। ਸੀਆਈਏ ਦੀ ਟੀਮਸ ਇਨਵੋਲਵਡ ਸੀਗੀਆਂ ਤੇ ਡਿਵੀਜ਼ਨ ਅੱਠ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ।
ਸਰ, ਇਹ ਜਿਹੜੇ ਪੋਲੀਟੀਕਲ ਪਰਸਨ ਨੇ, ਇਹ ਇਹਨਾਂ ਦਾ ਕੀ ਇਨਵੋਲਵਮੈਂਟ ਹੈਗੀ ਹੈ ਇਹ ਇਸ ਨੂੰ ਲੈ
ਅਜੇ ਨਾ ਜੀ ਕੋਈ ਵੀ ਜਿਹੜੀ ਅਕਿਊਜ਼ ਦੀ ਕੀ ਇਨਵੋਲਵਮੈਂਟ ਹੈਗੀ ਆ, ਉਹ ਮੀਡੀਆ ਤੇ ਜਨਤਕ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੈਗਾ ਤੇ ਜਦੋਂ ਆਪਾਂ ਕੋਈ ਵੀ ਮੇਜਰ ਡਿਵੈਲਪਮੈਂਟ ਹੋਏਗੀ ਤਾਂ ਅਸੀਂ ਮੀਡੀਆ ਨਾਲ ਸਾਂਝੀ ਕਰ ਦਾਂਗੇ।
ਸਰ, ਜਿਹੜੇ ਪਹਿਲਾਂ ਅਕਿਊਜ਼ਡ ਫੜੇ ਗਏ, ਉਹਨਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਕੁਝ?
ਨਹੀਂ, ਹਜੇ ਕੋਈ ਜੀ ਇਦਾਂ ਦਾ ਕ੍ਰਿਮੀਨਲ ਪੋਲੀਟੀਕਲ ਬੈਕਗ੍ਰਾਉਂਡ ਨੂੰ ਨਹੀਂ ਅਸੀਂ ਵਿਚਾਰਦੇ ਪਏ। ਅਸੀਂ ਸਿਰਫ ਜਿਹੜਾ ਕੇਸ ਐਟ ਹੈਂਡ ਹੈਗਾ ਆ, ਬੇਸਿਕਲੀ ਜਿਹੜੀ ਐਕਸਟੋਰਸ਼ਨ ਕਾਲ ਹੋਈ ਹੈਗੀ ਆ, ਸਿਰਫ ਉਹਦੇ ਤੇ ਵਰਕ ਕੀਤਾ ਜਾ ਰਿਹਾ ਤੇ ਇਹਦੇ ਥਰੂ ਹੀ ਜਿਹੜੀਆਂ ਫਾਈਂਡਿੰਗਸ ਅੱਗੇ ਆਉਣਗੀਆਂ, ਉਹਨਾਂ ਤੇ ਫਿਰ ਅਸੀਂ ਫਰਦਰ ਪ੍ਰੋਸੀਡ ਕਰਾਂਗੇ।
Thank you sir, thank you.
ਠੀਕ ਹੈ।
ਠੀਕ ਹੈ ਭਾਈ। ਨਾਮ ਹੈ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਕੀ ਲੱਗਦੇ ਭਾਈ ਤੁਸੀਂ?
ਬ੍ਰਦਰ ਉਹਨਾਂ ਦਾ ਮੈਂ।
ਅੱਛਾ, ਕੀ ਗੱਲਬਾਤ ਹੋਈ ਹੈ? ਹੁਣ ਅੰਦਰ ਅਰੈਸਟ ਕੀਤਾ, ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ? ਕੀ ਕਾਰਨ ਹੈ?
ਸਰ, ਗੱਲਬਾਤ ਇਹ, ਉਹਨਾਂ ਕੋਲ ਪੁਲਿਸ ਕੋਲ ਕੋਈ ਐਵੀਡੈਂਸ ਨਹੀਂ ਹੈ। ਕੋਰਟ ਦੇ ਵਿੱਚ ਜਦੋਂ ਅਸੀਂ ਹੁਣ ਸਬਮਿਟ ਕੀਤਾ ਸਭ ਕੁਝ, ਉਹਨਾਂ ਕੋਲ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਕੋਰਟ ਨੇ, ਜੱਜ ਸਾਹਿਬ ਨੇ ਇਹੀ ਕਿਹਾ ਤੁਸੀਂ ਪੰਦਰਾਂ ਵੀਹ ਮਿੰਟ ਵੇਟ ਕਰੋ ਹਲੇ, ਫਿਰ ਦੱਸਦੇ ਤੁਹਾਨੂੰ ਕੀ ਰਿਜ਼ਲਟ ਹੈਗਾ।
ਕਿੱਥੋਂ ਗ੍ਰਿਫਤਾਰ ਕੀਤਾ, ਕੋਈ ਗੱਲਬਾਤ ਹੋਈ ਹੈ?
ਸੁਨੇਤ ਪਿੰਡ ਤੋਂ ਕਿਸੇ ਕ੍ਰੀਮੇਸ਼ਨ ਦੇ ਵਿੱਚ ਗਏ ਸੀਗੇ, ਉੱਥੋਂ ਉਹਨਾਂ ਨੂੰ ਬਾਹਰੋਂ ਲਿੱਤਾ ਵਿਦਆਊਟ ਵਾਰੰਟ, ਕੁਝ ਨਹੀਂ ਨੋਟੀਫਿਕੇਸ਼ਨ, ਆਪਣੀ ਗੱਡੀ 'ਚ ਵੜਾਇਆ, ਲੈ ਗਏ ਔਰ ਸਾਨੂੰ ਇਹ ਵੀ ਨਹੀਂ ਦੱਸਿਆ ਕਿੱਥੇ ਲੈ ਕੇ ਗਏ ਨੇ।
ਕੱਲ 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 ਦੇ ਲੈ ਕੇ
ਕੱਲ ਦੇ ਬਹੁਤ ਪਰੇਸ਼ਾਨ ਪਤਾ ਹੀ ਕੁਝ ਨਹੀਂ,
ਕਿਹੜੇ ਬੰਦੇ ਜਿਨ੍ਹਾਂ ਨੇ ਨਾਂ ਲਿਆ?
ਪਤਾ ਹੀ ਨਹੀਂ,
ਪਤਾ ਹੀ ਕੁਝ ਨਹੀਂ, ਅਣਜਾਣ ਬੰਦੇ।
ਅਣਜਾਣ ਬੰਦੇ।
ਅਣਜਾਣ ਅਣਜਾਣ ਬੰਦੇ, ਕੋਈ ਸੰਬੰਧ ਨਹੀਂ ਸਾਡਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਚੱਕ ਕੇ ਸਾਨੂੰ ਵਿੱਚ ਫਸਾਤਾ, ਤੀਹ ਲੱਖ ਦੀ ਫਰੋਤੀ ਵਿੱਚ ਨਾਮ ਪਾਤਾ।
ਪੁਲਿਸ ਵੀ
ਪੋਲੀਟੀਸ਼ੀਅਨ ਹੀ ਹੋਣੀ ਹੈ ਕੋਈ, ਪੋਲੀਟੀਕਲੀ ਹੋਣਾ ਜੋ ਵੀ ਹੋਣਾ।
ਪੁਲਿਸ ਵੀ ਆਉਣ ਤੋਂ ਪਹਿਲੇ ਨੋਟਿਸ ਦਿੰਦੀ ਹੈ, ਕੋਈ ਨੋਟਿਸ
ਕੀ ਕਾਰਨ ਹੈ ਰਾਜੀਵ ਰਾਜਾ ਨੂੰ ਕਿਉਂ ਨਿਸ਼ਾਨੇ ਤੇ ਬਣਾਇਆ ਗਿਆ?
ਦੇਖੋ, ਬਿੱਟੂ ਜੀ ਦੇ ਖਾਸ ਆ ਜੀ।
ਬਿੱਟੂ ਜੀ ਦਾ
ਬਿੱਟੂ ਜੀ ਨੇ ਪਰਸੋਂ ਬਿਆਨ ਦਿੱਤਾ ਵਾ ਆਪ ਸਰਕਾਰ ਕਰਕੇ ਕਿ ਹਾਂ ਵੀ ਭਗਵੰਤ ਮਾਨ ਸਰਕਾਰ ਉੱਥੇ ਦਿੱਲੀ ਡਿੱਗ ਚੁੱਕੀ ਆ, ਤੀਲਾ ਤੀਲਾ ਹੋ ਚੁੱਕੀ ਆ। ਬਸ ਉਹਨਾਂ ਨੇ ਖਾਰ ਕੱਢਣੀ ਸੀਗੀ। ਰਜੀਵ ਰਾਜ ਜੀ ਲੁਧਿਆਣਾ ਦੇ ਮੇਨ ਹੈਗੇ ਬੰਦੇ, ਚੱਕ ਲਓ ਜੀ। ਅੱਧੇ ਇਹਨਾਂ ਨੇ ਪਟਿਆਲੇ 'ਚ ਕੀਤਾ ਜੀ, ਉੱਥੇ ਵੀ ਉਹਨਾਂ ਨੇ ਉਹਨਾਂ ਖਾਸੋਂ ਹਰ ਬੰਦਾ ਚੱਕ ਲਿਆ ਜੀ। ਇਹੀ ਕਰ ਰਹੇ ਆ ਬਸ।
ਸਾਡੇ ਨਾਲ ਨਜਾਇਜ਼ ਔਰ ਧੱਕਾ ਹੋਇਆ ਜੀ, ਬਿਲਕੁਲ ਨਜਾਇਜ਼ ਧੱਕਾ ਹੋਇਆ।
ਨਜਾਇਜ਼ ਕਰ ਰਹੇ ਜੀ।
ਲੱਭਿਆ ਕੁਝ?
ਕੁਛ ਹੀ ਨਹੀਂ।
ਕੁਝ ਵੀ ਨਹੀਂ ਮਿਲਿਆ, ਕੋਈ ਐਵੀਡੈਂਸ ਨਹੀਂ ਹੈ। ਅਸੀਂ ਕੋਰਟ ਅੰਦਰ ਖੜੇ ਹਾਂ ਜੱਜ ਸਾਹਿਬ ਕੋਲ, ਉਹ ਕੁਝ ਬੋਲੇ ਹੀ ਨਹੀਂ, ਕੋਈ ਬੰਦਾ ਨਹੀਂ ਬੋਲਿਆ। ਸਾਡੇ ਵਕੀਲ ਸਾਹਿਬ ਬੋਲੇ ਨੇ, ਕੋਈ ਪ੍ਰੂਫ ਤਾਂ ਦਿਓ, ਇੱਕ ਵੀ ਪ੍ਰੂਫ ਨਹੀਂ ਮਿਲਿਆ ਉਹਨਾਂ ਨੂੰ।
ਕੁਛ ਵੀ ਨਹੀਂ ਹੈ। ਬਸ ਝੂਠਾ ਪਰਚਾ ਪਾਤਾ।
ਸਰ, ਪਤਾ ਹੀ ਨਹੀਂ। ਝੂਠਾ ਪਰਚਾ ਪਾਤਾ, ਤੀਹ ਲੱਖ ਦੀ ਫਰੋਤੀ ਹੈ ਜੀ, ਉਹਦੇ ਵਿੱਚ ਉਹਨੂੰ ਅੰਦਰ ਕਰ ਦਿੱਤਾ।
ਤੀਹ ਲੱਖ ਦੀ ਫਰੋਤੀ
ਕੋਈ ਪਤਾ ਲੱਗਾ ਕਿਹੜੇ ਕਿ- ਕਿਹਨੇ ਕਿਹਨੇ ਇਦਾਂ ਕੁਝ ਕੀਤਾ, ਕੀ ਕਿਹਾ?
ਸਰ, ਕੁਝ ਨਹੀਂ ਪਤਾ ਲੱਗ ਰਿਹਾ।
ਪਤਾ ਹੀ ਨਹੀਂ ਸਾਨੂੰ।
ਸਾਹਮਣੇ ਵਾਲੀ ਪਾਰਟੀ ਪਤਾ ਨਹੀਂ ਕੌਣ ਹੈਗੀ, ਸਾਨੂੰ ਤਾਂ ਪਤਾ ਹੀ ਨਹੀਂ।
ਕੱਲ ਤੋਂ ਲੈ ਕੇ ਗਏ ਆ, ਸਾਨੂੰ ਉਹ ਵੀ ਨਹੀਂ ਪਤਾ ਲੱਗਿਆ ਕਿ ਕਿਹੜੇ ਥਾਣੇ ਲੈ ਗਏ ਆ, ਸੀਏ ਟੂ ਲੈ ਕੇ ਗਏ ਆ, ਸਾਨੂੰ ਮਿਲਣ ਨਹੀਂ ਦਿੱਤਾ।
ਸਾਨੂੰ ਕੁਛ ਨਹੀਂ ਪਤਾ, ਬਹੁਤ ਪਰੇਸ਼ਾਨ ਆ ਅਸੀਂ।
ਬ੍ਰਦਰ ਨੂੰ ਮਿਲਣਾ ਨਹੀਂ, ਹਲੇ ਪਤਾ ਨਹੀਂ ਲੱਗਿਆ ਕੁਛ।
ਹੈ ਹੀ ਨਹੀਂ ਕੁਛ ਨਹੀਂ, ਹਲੇ ਵੇਟ ਕਰਨ ਨੂੰ ਕਹਿ ਰਹੇ ਹੋ।
ਠੀਕ ਠੀਕ।